ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇਚਰ ਲਵਰ ਦੋਸਤੋ, ਆਪਾਂ ਇਸ ਵਕਤ ਜਿਹੜਾ ਤੁਹਾਨੂੰ 25/7/25 ਨੂੰ ਜਿਹੜਾ 23 ਤਰੀਕ ਨੂੰ, 22 ਤਰੀਕ ਨੂੰ ਜਿਹੜੇ ਮੀਂਹ ਪਏ ਸੀਗੇ, ਢਾਬ ਦੇ ਉੱਤੇ ਜਿਹੜੇ ਆਪਣੇ 800 ਤੋਂ 1000 ਬੂਟੇ ਜਿਹੜੇ ਲੱਗੇ ਹੋਏ ਸੀਗੇ, ਤੁਸੀਂ ਦੇਖ ਸਕਦੇ ਹੋ ਵੀ ਉਹ ਸਾਰੇ ਪਿਛਲੇ ਸਾਲ ਆਪਾਂ ਇਸੇ ਚੀਜ਼ ਦੀ ਆਪਾਂ ਵੇਟ ਕਰ ਰਹੇ ਸੀਗੇ ਕਿ ਬਰਸਾਤਾਂ ਦੇ ਦਿਨ ਲੰਘ ਜਾਣ, ਫੇਰ ਆਪਾਂ ਇੱਥੇ ਬੂਟੇ ਲਾਈਏ। ਉਦੋਂ ਪਹਿਲਾਂ ਆਪਾਂ ਬੂਟੇ ਉਹ ਲਾਏ ਸੀਗੇ ਜਿਹੜੇ ਖੜ੍ਹੇ ਪਾਣੀ ਦੇ ਵਿੱਚ ਵੀ ਜਿਉਂਦੇ ਰਹਿ ਸਕਣ। ਤੇ ਇਸ ਵਾਰ ਆਪਾਂ ਪਿਛਲੇ ਸਾਲ ਪਾਣੀ ਨਹੀਂ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਦੋ ਹੀ ਮੀਂਹ ਪਏ ਹਲਕੇ ਹਲਕੇ ਜੇ, ਤੇ ਢਾਬ ਤੇ ਪਾਣੀ ਮਤਲਬ ਆਪਾਂ ਨੂੰ ਬਰਸਾਤਾਂ ਵਾਲੇ ਦਿਨਾਂ ਦੇ ਵਿੱਚ ਵੀ ਪਾਉਣਾ ਪਿਆ ਸੀਗਾ। ਤੇ ਇਸ ਵਾਰ ਬਰਸਾਤ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਹੋਇਆ ਤਾਂ ਵਧੀਆ, ਮਾੜਾ ਨਹੀਂ ਹੋਇਆ, ਪਰ ਇਹ ਸਾਰੇ ਬੂਟੇ ਤੁਸੀਂ ਦੇਖ ਸਕਦੇ ਹੋ ਵੀ ਇਹ ਸਾਰੇ ਡੁੱਬੇ ਪਏ ਆ। ਇਹਨਾਂ ਦੇ ਸਿਰਫ ਦੋ ਪਿੱਪਲ ਜਿਹੜੇ ਆਪਾਂ ਲਿਆਂਦੇ ਸੀਗੇ ਵੱਡੇ, ਪੱਟ ਕੇ ਲਾਏ ਆ, ਉਹ ਦਿਸਦੇ ਆ। ਬਾਕੀ ਹੋਰ ਕੋਈ ਬੂਟਾ ਵੀ ਮਤਲਬ ਉਹਦੀ ਸਿਰੀ ਨਹੀਂ ਦੀਂਹਦੀ। ਇਹਦਾ ਮਤਲਬ ਇਹ ਆ ਵੀ ਲਾ ਲਓ ਹਿਸਾਬ ਵੀ ਤੁਸੀਂ ਇੱਥੇ 5-5, ਕਿਉਂਕਿ 3-4 ਫੁੱਟ ਤੱਕ ਤਾਂ ਆਪਣੇ ਬੂਟੇ ਗਏ ਹੋਏ ਆ, ਇਹ 5-5 ਫੁੱਟ ਜਿਹੜਾ ਪਾਣੀ ਉਹ ਢਾਬ ਦੇ ਉੱਪਰ ਜਿਹੜਾ ਉਹ ਚੜ੍ਹ ਗਿਆ। ਪਰ ਇਹ ਵੀ ਆਪਾਂ ਦੇਖਣਾ ਵਾ ਵੀ ਇਹ ਕਿੰਨੇ ਦਿਨਾਂ 'ਚ ਸੁੱਕਦਾ, ਕਿਉਂਕਿ ਇੱਥੇ ਦੋ ਛੱਪੜ ਨੇ ਢਾਬ ਦੇ ਵਿੱਚ, ਜਿਹੜੇ ਢਾਬ ਤਾਂ ਹੀ ਕਿਹਾ ਹੀ ਤਾਂ ਜਾਂਦਾ ਵਾ ਕਿਉਂਕਿ ਉੱਥੇ ਛੱਪੜ ਨੇ ਜਿਹੜੇ, ਉਹ ਪਾਣੀ ਕਿੰਨੀ ਦੇਰ 'ਚ ਸੁੱਕਦੇ ਆ। ਆਪਣੇ ਵਾਸਤੇ ਇੱਕ ਤਜਰਬਾ ਵੀ ਹੋਊਗਾ ਜਿੰਨੇ ਆਪਾਂ social media ਤੇ ਦੇਖਦੇ ਆ। ਤੇ ਬਾਕੀ ਆਪਾਂ ਇਹ ਵੀ ਦੇਖਦੇ ਆ ਵੀ ਹੁਣ ਉਹ ਜਿਹੜੇ 800 ਬੂਟੇ ਦੇ ਵਿੱਚੋਂ ਕਿੰਨੇ ਬੂਟੇ ਜਿਹੜੇ ਉਹ ਬਚ ਕੇ ਬਾਹਰ ਆਉਂਦੇ ਆ। ਉਹ ਪਰਲੇ ਬੂਟਿਆਂ ਦੀ ਸਾਨੂੰ ਆਸ ਆ, ਜਿਹੜੇ ਆਪਣੇ 300 ਬੂਟੇ ਆ ਪਰਲੇ ਵਾਲੇ, ਢਾਬ ਤੋਂ ਪਰਲੇ ਵਾਲੇ, ਉਹਨਾਂ ਤੋਂ ਆਪਾਂ ਨੂੰ ਪੂਰੀ ਫੁੱਲ ਆਸ ਆ, ਕਿਉਂਕਿ ਉਹ ਬੂਟੇ ਆਪਾਂ ਲਾਈ ਉਹ ਗਏ ਆ ਜਿਹੜੇ ਪਾਣੀ ਦੇ ਵਿੱਚ ਵੀ ਖੜ੍ਹੇ ਰਹਿ ਸਕਦੇ ਨੇ, ਖੜ੍ਹੇ ਪਾਣੀ ਦੇ ਵਿੱਚ ਵੀ ਜਿਉਂਦੇ ਰਹਿ ਸਕਦੇ ਆ। ਪਰ ਹੁਣ ਉਹਨਾਂ ਦੀਆਂ ਮਤਲਬ ਸਿਰ ਤੋਂ ਦੀ, ਜਿਵੇਂ ਕਹਿੰਦੇ ਹੁੰਦੇ ਆ ਵੀ ਪਾਣੀ ਵਗ ਗਿਆ, ਸਿਰ ਤੋਂ ਦੀ ਪਾਣੀ ਵਗ ਗਿਆ, ਵੀ ਹੁਣ ਦੇਖਦੇ ਆ ਜਿਉਂਦੇ ਬਚਦੇ ਆ ਕਿ ਨਹੀਂ ਬਚਦੇ। ਅਰਦਾਸ ਕਰਿਓ ਵੀ ਉਹ ਸਾਰੇ ਜਿਉਂਦੇ ਬਚਣ। ਤੇ ਅਰਦਾਸ ਦੇ ਵਿੱਚ ਵਾਹਿਗੁਰੂ, ਤੁਸੀਂ ਵਾਹਿਗੁਰੂ ਨੂੰ ਮੰਨਦੇ ਹੋ, ਵਾਹਿਗੁਰੂ ਅੱਗੇ ਅਰਦਾਸ ਕਰੋ, ਰਾਮ ਨੂੰ ਮੰਨਦੇ ਹੋ ਤਾਂ ਰਾਮ ਅੱਗੇ ਰਾਮ ਜੀ ਲਿਖ ਕੇ, ਵਾਹਿਗੁਰੂ ਜੀ ਲਿਖ ਕੇ, ਹਨਾ, ਜਿਹਨੂੰ ਵੀ ਅੱਲਾ, ਗੋਡ, ਈਸ਼ਵਰ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਉਹਨਾਂ ਅੱਗੇ ਅਰਦਾਸ ਜ਼ਰੂਰ ਕਰਿਓ ਵੀ ਧਰਤੀ ਮਾਂ ਦੇ ਪੁੱਤ ਇਹ ਜਿਹੜੇ, ਜਿਨ੍ਹਾਂ ਨੇ ਸਾਨੂੰ ਵਡਮੁੱਲੀ ਆਕਸੀਜਨ, ਆਕਸੀਜਨ ਦੇ ਭੰਡਾਰ ਇੱਥੇ ਲੱਗਣੇ ਆ, ਉਹ ਸਾਡੇ ਲਈ ਜਿਉਂਦੇ ਰਹਿਣ। ਤੇ ਇਹ ਅਰਦਾਸ ਜ਼ਰੂਰ ਕਰਿਓ, ਜਿਹੜੇ ਵੀ ਤੁਸੀਂ ਰੱਬ ਨੂੰ ਮੰਨਦੇ ਹੋ, ਉਸੇ ਰੱਬ ਦਾ ਕਮੈਂਟ ਕਰਕੇ ਤੇ ਇਸ ਵੀਡੀਓ ਨੂੰ ਹਰ ਤੱਕ ਪਹੁੰਚਾਓ, ਤਾਂ ਕਿ ਜਿੰਨੀਆਂ ਦੁਆਵਾਂ ਇਹਨਾਂ 800 ਜੀਵਾਂ ਦੇ ਲਈ, ਜੜ੍ਹ ਜੂਨ ਜਿਹੜਾ 84 ਲੱਖ ਜੂਨਾਂ ਦੇ ਵਿੱਚੋਂ ਰੁੱਖਾਂ ਨੂੰ ਜੜ੍ਹ ਜੂਨ ਮੰਨਿਆ ਗਿਆ, ਜਿੰਨੀਆਂ ਦੁਆਵਾਂ ਆਪਾਂ ਇਹਨਾਂ ਦੇ ਲਈ ਇਕੱਠੀਆਂ ਕਰ ਸਕਦੇ ਹਾਂ ਤੇ ਇਹ ਜਿਉਂਦੇ ਹੋ ਰਹਿ ਕੇ ਸਾਡੇ ਲਈ ਜਿਹੜਾ ਕੰਮ ਕਰਨਗੇ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਦੇ ਲਈ ਕੰਮ ਕਰਨਗੇ, ਇਹ ਬਹੁਤ ਵੱਡੀਆਂ ਸੇਵਾਵਾਂ ਸਾਨੂੰ ਦੇਣਗੇ। ਪਰ ਇਹਨਾਂ ਦੇ ਲਈ ਅੱਜ ਇਹਨਾਂ ਦੇ ਸਿਰ ਤੋਂ ਦੀ ਪਾਣੀ ਵਗ ਗਿਆ, ਸਾਡੇ ਕੋਲੇ ਵੀ ਕੋਈ ਚਾਰਾ ਹੈ ਨਹੀਂ, ਤੇ ਇਹਦੇ ਲਈ ਅਰਦਾਸ ਜ਼ਰੂਰ ਕਰਿਓ। ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।